ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਚੋਟੀਆਂ, ਤਹਿਸੀਲ ਧਰਮਕੋਟ, ਜ਼ਿਲ੍ਹਾ ਮੋਗਾ ਲੱਗਦਾ ਦੋਸਤੋ ਇਸ ਪਿੰਡ ਨੂੰ। ਵੀਰ ਸੋਨੂ ਦੇ ਕੋਲੇ ਆਏ ਆ ਦੋਸਤੋ, ਤੇ ਜਿੱਦਾਂ ਕਿ ਸਾਰੇ ਵੀਰਾਂ ਨੂੰ ਪਤਾ ਹੈ ਵੀ ਵੀਰ ਦਾ ਪਸ਼ੂ ਵਪਾਰ ਦਾ ਕੰਮ ਆ, ਤੇ ਪਸ਼ੂ ਆਪਾਂ ਤੁਹਾਨੂੰ ਦੋਸਤੋ ਦਿਖਾਈ ਦੇ ਆ, ਥੋੜੇ ਦਿਨਾਂ ਬਾਅਦ ਇੱਕ ਅਪਡੇਟ ਦੇਈਦੀ ਆ। ਤੇ ਜਿਨ੍ਹਾਂ ਦੇ ਵਿੱਚ ਦੋਸਤੋ ਇਹ ਪਸ਼ੂ ਆ ਘੱਟੋ ਘੱਟ 12 12 13 13 ਨਗ ਹੁੰਦੇ ਆ, ਤੇ ਮੱਝਾਂ ਝੋਟੀਆਂ ਜਿਹੜੀਆਂ ਸਾਰੀਆਂ ਸੂਈਆਂ ਸਵਾਈਆਂ। ਅੱਜ ਵੀ ਘੱਟੋ ਘੱਟ ਵੀ 9 ਤੋਂ 10 ਨਗ ਆ, 9 ਨਗ ਨੇ, ਤੇ ਸਾਰੇ ਪਸ਼ੂ ਜਿਹੜੇ ਦੋਸਤੋ ਸੂਏ ਸਵਾਏ ਆ, ਤਾਜ਼ੇ ਆ, ਨਾਲ ਬੱਚੇ ਪ੍ਰੋਪਰ ਤੁਹਾਨੂੰ ਦਿਖਾ ਦਿੰਨੇ ਆਪਾਂ, ਠੀਕ ਹੈ ਜੀ। ਸੋ ਵੀਡੀਓ ਨੂੰ ਐਂਡ ਤੱਕ ਜਰੂਰ ਦੇਖ ਲਿਓ ਤਾਂ ਜੋ ਦੋਸਤੋ ਪੂਰੀ ਇਨਫੋਰਮੇਸ਼ਨ ਆ ਉਹ ਤੁਹਾਨੂੰ ਸਮਝ ਵਿੱਚ ਆ ਸਕੇ, ਠੀਕ ਹੈ ਜੀ। ਤੇ ਬਾਕੀ ਫਸਟਲੀ ਇੱਕ ਰਿਕੁਐਸਟ ਇਹ ਵੀ ਹੁੰਦੀ ਹੈ ਦੋਸਤੋ ਵੀ ਆਪਦੀ ਬਿਲਕੁਲ ਜਾਂਚ ਹੈਗੀ ਹੈ, ਨਿਰਖ ਪਰਖਾ ਤਸੱਲੀ ਆ, ਦੋ ਡੰਗ ਚਵਾਈ ਕਰ ਲਿਆ ਕਰੋ ਸੋਏ ਪਸ਼ੂ ਦੀ, ਗੱਭਣ ਪਸ਼ੂ ਆਪਣਾ ਤਿੱਪ ਕੇ ਤਸੱਲੀ ਕਰ ਲਿਆ ਕਰੋ, ਠੀਕ ਹੈ। ਤੇ ਬਿਲਕੁਲ ਫਤਿਹਗੜ੍ਹ ਪੰਜਤੂਰ ਦੇ ਲਾਗੇ ਤੁਸੀਂ ਖਾਸ ਵਿਜ਼ਿਟ ਕਰਨੀ ਆ ਪਿੰਡ ਚੋਟੀਆਂ, ਠੀਕ ਹੈ ਜੀ। ਤੇ ਜੋਗੇ ਵਾਲਾ ਤਕਰੀਬਨ ਕੋਈ 5 ਕਿਲੋਮੀਟਰ ਦੀ ਦੂਰੀ ਆ, ਕੋਈ 15-14 ਕਿਲੋਮੀਟਰ ਦੂਰੀ ਜਿਹੜੀ ਦੋਸਤੋ ਮਖੂ ਸ਼ਹਿਰ ਦੀ ਹੈਗੀ ਹੈ। ਆਓ ਕਰਦੇ ਆ ਗੱਲਬਾਤ ਬਾਈ ਸੋਨੂ ਦੇ ਨਾਲ, ਪੁੱਛਦੇ ਆ ਕੀ ਡਿਟੇਲ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਵੀਰ ਸੋਨੂ, ਕੀ ਹਾਲ ਚਾਲ ਨੇ?
ਵਧੀਆ, ਠੀਕ ਠਾਕ ਸੰਧੂ ਸਾਹਿਬ।
ਠੀਕ ਠਾਕ ਵੀਰੇ?
ਹਾਂਜੀ, ਕਿਰਪਾ ਮਾਲਕ ਗੁਰੂ ਰਾਮਦਾਸ ਦੀ। ਠੀਕ ਠਾਕ ਜੀ ਤੁਸੀਂ?
ਬਹੁਤ ਵਧੀਆ, ਬਹੁਤ ਵਧੀਆ ਜੀ। ਅੱਛਾ ਸੋਨੂ ਵੀਰ, ਪਸ਼ੂ ਅੱਜ ਵੀ ਤਕਰੀਬਨ ਮਾਲਕ ਦੀ ਕਿਰਪਾ ਵੀ 9-10 ਨਗ ਹੈ।
ਹਾਂਜੀ, 9 ਨੇ ਜੀ, ਸੂਈਆਂ ਹੀ ਸਾਰੀਆਂ, ਸਾਰੀਆਂ ਸੂਈਆਂ ਤਾਜ਼ੀਆਂ, ਤਿੰਨਾਂ ਚੌਂ ਮਗਰ ਕੱਟੀਆਂ, ਬੌਲੇ ਚ ਨੇ ਨਾਲੋਂ ਨਾਲ ਬੱਚਿਆਂ ਦੇ ਨਾਲ ਵਿਖਾ ਦਾਂਗੇ ਸਭ।
9 ਨਗ ਨੇ, ਸਾਰੀਆਂ ਸੂਈਆਂ, ਠੀਕ ਹੈ। ਹਾਂ।
ਹਾਂਜੀ
ਅੱਛਾ ਸੋਨੂ ਵੀਰ, ਜਿੱਦਾਂ ਕਿ ਚਲੋ ਗੱਭਣ ਪਸ਼ੂ ਵੀ ਕੋਈ ਨਾ ਕੋਈ ਹਰ ਇੱਕ ਖਰੀਦਦਾਰ ਦੀ ਆਪੋ ਆਪਣੀ ਇੱਛਾ ਹੈ, ਤੇ ਜ਼ਿਆਦਾਤਰ ਭੈਣ ਭਰਾ ਮਤਲਬ ਕਿ ਸੋਏ ਸੋਏ ਭੱਜ ਕੇ ਪਸ਼ੂ ਲੈਂਦੇ ਆ ਵਧੀਆ।
ਹਾਂਜੀ ਹਾਂਜੀ, ਪਿਛਲੀ ਵਾਰੀ ਦੋ ਪਾਈਆਂ ਸੀ ਆਪਣੀ। ਹਾਂ, ਸੋਏ ਸੋਏ ਦਾ ਜੀਰ ਜੂਰ ਸੌਖਾ ਹੋ ਜਾਂਦਾ ਸੰਧੂ ਸਾਹਿਬ, ਨਾਲੇ ਪਤਾ ਲੱਗ ਜਾਂਦਾ ਬੱਚਾ ਲਿਆ ਮੈਂ ਨਹੀਂ ਲਿਆ।
ਹਾਂ,
ਦੁੱਧ ਤਾਂ ਚਲੋ ਵੀਰ ਨੇ ਗਾਂ ਦੀ ਸੇਵਾ ਦਾ ਹੀ ਲੈਣਾ, ਬਾਕੀ ਆਪਣਾ ਇੰਨਾ ਮਾਲ ਵੇਚਤਾ, ਦੁੱਧ ਅਜੇ ਤੱਕ ਕਿਸੇ ਵੀਰ ਦਾ ਲਾਮਾ ਹੀ ਨਹੀਂ ਆਇਆ।
ਬਿਲਕੁਲ ਬਿਲਕੁਲ, ਸੇਵਾ ਦਾ ਲੈਣਾ, ਮੈਂ ਨਾ ਵੀ ਗੱਲ ਹੀ ਕੋਈ ਨਹੀਂ ਗੀ।
ਹਾਂ
ਤੇ ਬਿਲਕੁਲ ਦੋਸਤੋ ਇਸੇ ਤਰ੍ਹਾਂ ਹੀ ਆਪਾਂ ਸਟਾਰਟ ਕਰ ਲੈਂਦੇ ਆ, ਤੇ ਵੀਡੀਓ ਦੇ ਨਾਲ ਤੁਸੀਂ ਐਂਡ ਤੱਕ ਜ਼ਰੂਰ ਬਣੇ ਰਹੋ, ਕਿਉਂਕਿ ਨਗ ਜਿਹੜੇ ਆ 9 ਨਗ ਨੇ, ਤੇ ਦਿਖਾਉਣ ਲੱਗਿਆ ਥੋੜਾ ਟਾਈਮ ਲੱਗਦਾ, ਜਾਣਕਾਰੀ ਦੱਸਣ ਲੱਗਿਆ ਥੋੜਾ ਜਿਹਾ ਜਿਹੜਾ ਦੋਸਤੋ ਟਾਈਮ ਲੱਗਦਾ, ਠੀਕ ਆ। ਤੇ ਨਾਲ ਦੀ ਨਾਲ ਜਿਹੜੀ ਆਪਾਂ ਗੱਲਬਾਤ ਕਰੀ ਜਾਂਦੇ ਆ ਤੇ ਨਾਲ ਆਪਾਂ ਰਿਕਾਰਡ ਪੁੱਛੀ ਜਾਂਦੇ ਆ। ਸੋਨੂੰ ਵੀਰ, ਪਹਿਲੇ ਨੰਬਰ ਤੋਂ ਆ ਜਾਓ, ਇੱਥੋਂ ਸਟਾਰਟ ਕਰ ਲਈਏ।
ਸੰਧੂ ਸਾਹਿਬ, ਦੂਜਾ ਸੂਆ ਝੋਟੀ ਸੂਈ, ਦੂਜਾ ਸੂਆ, ਕੱਲ ਸਵੇਰ ਦੀ ਸੂਈ ਹੈ ਜੀ।
ਤੇ ਕੀ ਡਿਟੇਲ ਆ ਜਿੰਦੀ? ਇਹ ਕੱਲ ਸਵੇਰ ਦੀ ਸੂਈ ਆ, ਦੂਜਾ ਸੂਆ ਆ, ਮਗਰ ਬੱਚਾ ਕੱਟਾ ਜੀ, ਮੇਲ ਕਾਫ ਆ, ਨਾੜੂ ਬੱਚੇ ਦੇ ਨਾਲ ਆ ਜੀ, ਕੱਲ ਹੀ ਸੂਈ ਆ।
ਹਾਂ ਹਾਂ ਹਾਂਜੀ, ਕੱਟਾ। ਦੱਸਣ ਨੂੰ ਬੋਲਾ 10 10 ਦੀਏ, ਪਰ ਆਪਾਂ 4 ਕਿਲੋ ਸਵੇਰੇ ਕੱਢਿਆ, 3.5 ਰਾਤੀ ਕੱਢਿਆ, ਜੇਰ ਜੂਰ ਸੁੱਟੀ ਜਦੋਂ ਇਹਨੇ।
ਠੀਕ ਹੈ ਜੀ। ਅੱਛਾ ਜੀ, ਮੈਂ 3.5 ਰਾਤੀ ਤੇ 4 ਕਿਲੋ ਸੁਬਾਹ, ਮਤਲਬ ਕਿ 5 6 7 ਕਿਲੋ ਬੌਲਾ ਕੱਢਿਆ।
ਹਾਂਜੀ, 4 ਕਿਲੋ ਦਿਨੇ ਛੱਡਿਆ, ਆਪਾਂ ਖਾਲੀ ਨਹੀਂ ਕੀਤੀ ਆਪਾਂ, ਸਾਫ ਹੀ। ਹਾਂ, ਚਵਾਈ ਬਹੁਤ ਸੋਹਣੀ ਹੈ ਸੰਧੂ ਸਾਹਿਬ।
ਲਓ ਜੀ, ਦੂਜਾ ਸੂਆ ਦੋਸਤੋ ਸੂਈ ਆ, ਠੀਕ ਆ, ਕੱਲ ਦੀ ਸੂਈ ਆ, ਬੱਚਾ ਥੱਲੇ ਤੁਹਾਨੂੰ ਦਿਖਾਤਾ, ਮੇਲ ਕਾਫ ਆ, ਨਾੜੂ ਬੱਚੇ ਦੇ ਨਾਲ, ਤੇ ਕੋਈ 6-7 6-7 ਲੀਟਰ ਜਿਹੜਾ ਬੌਲਾ ਚਵਾਈ ਹੋਈ ਆ, ਰਾਤ ਵੀ ਚਵਾਈ ਆ।
ਛੱਡ ਪੁੱਤਰਾ, ਖਿੱਚੀ ਆ ਇੱਕ ਮਿੰਟ, ਲੰਮੀ ਦੁੱਧ ਸੰਧੂ ਸਾਹਿਬ 13 ਤੋਂ 14 ਕਿਲੋ ਦਊਗੀ, ਲਿਖ ਕੇ ਦੇ ਦਿਆਂਗੇ। ਸੋਹਣੀ ਚਵਾਈ ਕਰਮ ਵਾਲੀ, ਪੋਲੀ ਬਹੁਤ, ਚਵਾਈ ਬਹੁਤ ਸੋਹਣੀ।
ਠੀਕ ਹੈ ਵੀਰ, ਠੀਕ ਹੈ ਜੀ। ਲਓ ਜੀ, ਬਾਕੀ ਆਰਡਰ ਹੀ ਦੱਸਣ ਡਿਆ, ਬਿਲਕੁਲ ਪੱਧਰ ਲੇਵਾ, ਥੋੜਾ ਜਿਹਾ ਸਲੋ ਤੋਰ ਲਿਓ ਜੋ ਤਸੱਲੀ ਨਾਲ ਦਿਖਾ ਦਾਂਗੇ, ਠੀਕ ਹੈ ਜੀ।
ਹਾਂ, ਹੌਲੀ ਜਾ ਪੁੱਤਰ, ਹੌਲੀ ਹੌਲੀ ਹੌਲੀ, ਇੱਧਰ ਇੱਧਰ ਇੱਧਰ।
ਬਾਕੀ ਵੰਡ ਵੇਖ ਸਕਦੇ ਦੋਸਤੋ ਥਣਾਂ ਦੀ, ਠੀਕ ਆ। ਤੇ ਅਡਰ ਦੀ ਕੁਆਲਿਟੀ ਚੰਗੀ ਆ, ਫਿਕਸ ਜਿਹਾ ਅਡਰ ਆ, ਠੀਕ ਆ ਜੀ। ਤੇ ਸਪੇਸ ਵਿੱਚ ਕਾਫੀ ਸੋਹਣੀ ਆ।
ਬਸ ਮੋੜੀ।
ਤੇ ਚਵਾਈ ਜਿਹੜੀ ਦੋਸਤੋ ਇੱਕ ਨੰਬਰ, ਵੀਰ ਕਹਿੰਦਾ ਵੀ ਇੱਕ ਨੰਬਰ ਚਵਾਈ ਆ, ਠੀਕ ਆ। 8-7 ਲੀਟਰ ਜਿਹੜਾ, 6-7 ਲੀਟਰ ਜਿਹੜਾ ਹੁਣ ਬੌਲਾ ਹੈ। ਤੇ ਕਿਉਂਕਿ ਹਜੇ ਕੱਲ੍ਹ ਜਿਹੜੀ ਆ ਦੋਸਤੋ ਸ਼ਾਮ ਦੀ ਸੂਈ ਹੈ, ਠੀਕ ਆ। ਤੇ ਸ਼ਾਮ ਨੂੰ ਕੱਲ੍ਹ ਪਹਿਲੀ ਚਵਾਈ ਸੀ, ਅੱਜ ਮਾਰਨਿੰਗ ਦੂਜੀ ਚਵਾਈ ਹੋ ਗਈ ਆ ਇਸ ਮੱਝ ਦੀ। ਆਹ ਦੇਖ ਲਓ ਜੀ, ਤੋਰ ਲਓ ਜੀ, ਤੋਰ ਲਓ, ਠੀਕ ਆ। ਅੱਛਾ ਸੋਨੂੰ ਵੀਰ, ਕੀ ਡਿਮਾਂਡ ਕਰਦੇ ਆ?
ਉਹਦਾ ਮੁੱਲ ਕਰਾ ਲਓ 85 ਕਰਾ ਲਓ, 82 ਕਰਾ ਲਓ, 80,000 ਚ 2000 ਛੋੜ ਦੀ।
ਆ 80 ਚੋਂ, ਠੀਕ।
ਹਾਂਜੀ, 2000। 13 14 ਕਿਲੋ ਦੀ ਮਾਲਕ, ਚਵਾਈ ਬਹੁਤ ਸੋਹਣੀ ਝੋਟੀ ਸਾਰੀ, ਦੁਬਾਰਾ ਖਾਓ ਚੰਗੀ ਤਰ੍ਹਾਂ ਸਫਾਈ।
ਲਓ ਜੀ, 80,000 ਚੋਂ 2000 ਛੋੜ ਆ। ਬਾਕੀ ਦੋਸਤੋ ਹਵਾਨਾ ਅਡਰ ਕੁਆਲਿਟੀ ਚੰਗੀ ਤਸੱਲੀ ਨਾਲ ਦੇਖ ਲਓ, ਠੀਕ ਆ। ਹਵਾਨਾ ਬਹੁਤ ਜ਼ਿਆਦਾ ਸੋਹਣਾ ਲੱਗਾ, ਠੀਕ ਆ।
ਸੰਧੂ ਸਾਹਿਬ ਕੋਈ ਦੂਜੇ ਮੰਨ ਲੈ, ਤੀਜੇ ਮੰਨ ਲੈ, ਪਰਸੋਂ ਸਵੇਰ ਦੀ ਇਹ ਸੂਈ, ਕੱਟੀ ਮਗਰ ਜੀ।
ਆ ਅੱਛਾ ਜੀ,
8 ਕਿਲੋ ਵਾਲਾ ਹੋ ਜੇ, 9 ਕਿਲੋ ਹੋ ਜੇ।
ਮੈਂ ਕੱਲ੍ਹ ਪਰਸੋਂ ਦੀ ਸੂਈ ਆ, ਪਰਸੋਂ ਸਵੇਰ ਦੀ, ਠੀਕ ਆ ਜੀ।
ਹਾਂਜੀ, ਹਾਂ, ਪਰਸੋਂ ਸਵੇਰ ਦੀ, ਪਰਸੋਂ ਸਵੇਰ ਦੀ। ਹਾਂਜੀ,
ਪਰਸੋਂ ਸਵੇਰ ਦੀ ਕੋਈ 2-4 ਡੰਗ ਜਿਹੜੀ ਦੋਸਤੋ ਚਵਾਈ ਹੋ ਗਈ ਆ, ਠੀਕ ਆ ਜੀ। 8-7 ਲੀਟਰ ਬੌਲਾ ਜੀ, 8 ਕਿਲੋ ਤੋਂ ਉੱਪਰ ਬੌਲਾ।
ਹਾਂ, 8 ਕਿਲੋ ਤੋਂ ਉੱਪਰ ਉੱਪਰ। ਆ ਬੱਚਾ ਜੇ ਕੱਟੀ ਨਾੜੂ ਨਾਲ ਹੋਣਗੇ ਬੱਚਿਆਂ ਦੇ।
ਲਿਆਓ ਜੀ, ਇਹਦੇ ਮਗਰ ਕੱਟੀ ਆ ਗਈ।
ਹਾਂਜੀ, ਇਹਦੇ ਮਗਰ ਵੀ ਕੱਟੀ।
ਦੂਜੇ ਨੰਬਰ ਤੇ ਵੇਰਵਾ ਪਾਤਾ ਜੀ। ਦੂਜੇ ਨੰਬਰ ਤੇ ਜਿਹੜੀ ਤੁਹਾਨੂੰ ਆਪਾਂ ਇਹ ਮੱਝ ਦਿਖਾ ਰਹੇ ਹਾਂ, ਕੱਟੀ ਆ ਮਗਰ, ਠੀਕ ਆ ਜੀ। ਤੇ ਕੋਈ 4 ਡੰਗ ਦੀ ਚਵਾਈ ਹੋ ਗਈ ਆ ਦੋਸਤੋ, ਠੀਕ ਆ ਜੀ। 8 ਲੀਟਰ ਦੇ ਲਾਗੇ ਬੰਨੇ ਜਿਹੜਾ ਬਿਲਕੁਲ ਬੌਲਾ ਹਾਜ਼ਰ ਆ, ਠੀਕ ਆ। ਹਾਈਟ ਕੱਦ ਦੀ ਬਹੁਤ ਵੀਰ ਜੇਕਰ ਪੁੱਛਦੇ ਵੀ ਹਾਈਟ ਕੱਦ ਦੋਸਤੋ ਵੱਡੀਆਂ ਮੱਝਾਂ 'ਚ ਪੈਂਦੀ ਆ, ਠੀਕ ਆ। ਤੇ ਲਿਓ ਜੀ,
ਸੰਧੂ ਸਾਹਿਬ ਆਹ ਬੱਚਾ ਵਿਖਾ ਦੇ। ਬੱਚਿਆਂ ਦੇ ਨਾਲ ਨਾੜੂ ਹੋਣਗੇ ਜਿਹੜੀਆਂ ਬਿਲਕੁਲ ਇੱਕ ਦੋ ਦਿਨਾਂ ਦੀਆਂ ਸੂਈਆਂ ਹੋਣ।
ਲਓ ਜੀ, 2 ਮਿੰਟ ਰੋਕ ਲਿਓ ਜੀ। ਆਹ ਵੇਖੋ, ਆਹ ਮਗਰ ਬੱਚਾ ਕੱਟੀ ਜੇ, ਫੀਮੇਲ ਕਾਫ ਆ, ਠੀਕ ਹੈ।
ਦੋ
ਨਾੜੂ ਬੱਚੇ ਦੇ ਬਿਲਕੁਲ ਨਾਲ, ਠੀਕ ਆ।
ਮੰਜੇ
ਲਿਓ ਵੀਰ ਜੀ ਤੋਰੋ, ਆਹ ਦੇਖੋ ਜਰਾ ਵੀ,
ਜਾਂ ਦੇ ਉੱਤੇ ਤੋਂ ਫਰਸ਼ ਤੇ ਘੁਮਾਓ, ਫਰਸ਼ ਦੇ ਸਾਫ ਸਾਫ ਥਾਂ ਦੇ।
ਲਿਓ ਜੀ।
ਸੰਧੂ ਸਾਹਿਬ, 10 ਤੋਂ 12 ਕਿਲੋ ਦੁੱਧ ਦਊਗੀ ਵਧੀਆ ਆਰਾਮ ਨਾਲ। ਚਵਾਈ ਬਹੁਤ ਸੋਹਣੀ ਇਹਨੂੰ।
ਠੀਕ ਹੈ ਜੀ।
ਹਾਂ,
ਬਾਕੀ ਹਵਾਨਾ ਜਿਹੜਾ ਕਾਫੀ ਦੋਸਤੋ ਸੋਹਣਾ ਵਿਖਾਉਂਦੀ ਹੈ, ਠੀਕ ਆ। ਤੇ ਵਿੱਥੀ ਸੋਹਣੀ ਆ ਥਣਾਂ ਦੀ। ਤੇ ਦੁੱਧ ਜਿਹੜਾ ਦੋਸਤੋ ਵੀਰਾਂ ਦਾ ਵੀ 11-12 11-12 ਲੀਟਰ ਤੇ ਖੇਡੂਗੀ, ਠੀਕ ਆ। ਤੇ ਹੁਣ ਜਿਹੜਾ ਬਿਲਕੁਲ ਹਾਜ਼ਰ ਹੈ ਅੱਜ ਤੀਜੇ ਦਿਨ ਦੇ ਵਿੱਚ ਕੋਈ ਚੌਥੇ ਪੰਜਵੇਂ ਡੰਗ ਦੀ ਜਿਹੜੀ ਚਵਾਈ ਵੀ ਹੋ ਗਈ ਆ। ਤੇ 8 ਕਿਲੋ ਜਿਹੜਾ ਨੈਟ ਬੌਲਾ, ਆਹ ਦੇਖੋ ਜੀ,
ਭੀੜੀਆਂ ਕਰੀਆਂ, ਭੀੜੀਆਂ ਕੀਤੀਆਂ।
ਆਹ ਦੇਖੋ, ਠੀਕ ਆ। ਤੇ ਕੀ ਮੁੱਲ ਸੋਨੂੰ ਬਾਈ ਰਹੂਗਾ ਇਹਦਾ?
ਸੰਧੂ ਸਾਹਿਬ ਮੁੱਲ ਕਰਾ ਲਓ 70 ਕਰਾ ਲਓ, 75 ਕਰਾ ਲਓ, 2000 ਛੋੜ 70 ਚੋਂ।
ਆਹ 70 ਚੋਂ 2000 ਛੋੜ, 68,000 ਦੀ।
ਹਾਂ, 68,000 ਰੁਪਏ। ਹਾਂਜੀ, ਹਾਂ, 10 12 ਕਿਲੋ ਦੁੱਧ ਦਊਗੀ ਆਰਾਮ ਨਾਲ।
ਲਓ ਜੀ, 68,000 ਦੀ ਹੋ ਜੂਗੀ, ਠੀਕ ਆ। ਤੇ ਹਾਂ ਵੀ ਸਟਾਰਟਿੰਗ ਹੀ ਤੁਸੀਂ ਇਹਨੇ ਵੀ ਚੰਗੀ ਹੋਈ ਆ 8।
ਚਵਾਈ ਬਹੁਤ ਸੋਹਣੀ ਸੰਧੂ ਸਾਹਿਬ। ਹਾਂਜੀ, ਹਾਂ, 8 ਕਿਲੋ ਬੋਲਾ ਹੀ ਹੋਊਗਾ। ਚਵਾਈ ਤਾਂ ਆਪਣੀ ਕੋਈ ਮੈਂਹ ਨਾ ਮਾੜੀ ਹੋਊ, ਕਿਸੇ ਮੈਂਹ ਦਾ ਲਾਮਾ ਨਾ ਹੋਊਗਾ ਤੁਹਾਨੂੰ ਵੀ।
ਲਓ ਵੀ ਭਰਾਵੋ, ਬਾਕੀ ਹਵਾਨੇ ਤਸੱਲੀ ਨਾਲ ਦਿਖਾਈ ਜਾਂਦੇ ਪਏ ਆ, ਕਿਉਂਕਿ ਡਿਸਾਈਡ ਕਰਨਾ ਬਾਅਦ ਵਿੱਚ ਤੁਸੀਂ।
ਇਸ ਤੋਂ ਬਾਅਦ ਆ ਤੀਜੇ ਨੰਬਰ ਦੀ।
ਹਾਂਜੀ, ਦੂਜਾ ਸੂਆ ਝੋਟੀ ਸੂਈ ਸੰਧੂ ਸਾਹਿਬ, ਕੱਟੀ ਮਗਰ, 10 ਕਿਲੋ ਦੁੱਧ।
10 ਕਿਲੋ ਦੁੱਧ।
ਤੋਲ ਵਾਲਾ, ਭਾਵੇਂ 10 ਟਾਈਮ ਚੋਲੇ ਕੋਈ ਅਗਲਾ।
ਦੂਜਾ ਸੂਆ। ਦੂਜਾ ਸੂਆ।
ਹਾਂ, ਦੂਜਾ ਸੂਆ ਜੀ।
ਠੀਕ, ਦਿਨ ਕਿੰਨੇ ਹੋ ਗਏ ਇਹਨੂੰ?
ਦਿਨ ਨੂੰ 8 ਤੋਂ 10 ਹੋ ਗਏ ਜੀ ਅੱਜ।
8 ਤੋਂ 10 ਦਿਨ ਸਮਾਂ ਹੋ ਗਿਆ, ਠੀਕ ਹੈ ਜੀ।
ਹਾਂ, 10 ਕਿਲੋ ਭਾਵੇਂ 10 ਟਾਈਮ ਚੋਲੇ ਕੋਈ ਆਣ ਕੇ ਆਪਣੇ ਘਰੇ।
ਤੇ ਲਓ ਜੀ, 10 ਕਿਲੋ ਦੁੱਧ ਆ ਤੇ ਆਹ ਜਿਹੜੀ ਦੋਸਤੋ ਝੋਟੀ ਤੁਸੀਂ ਵੇਖ ਲਓ, ਦੂਜਾ ਸੂਆ ਸੂਈ, ਮਗਰ ਇਹਦੇ ਵੀ ਕੱਟੀ।
ਮਗਰ ਕੱਟੀ ਹੈ ਜੀ।
ਲਓ ਜੀ, ਠੀਕ ਆ। ਦਿਨ ਇਹਨੂੰ ਕਿੰਨੇ ਦੱਸਦਾ ਜੀ?
ਹਾਂਜੀ, 10 ਦਿਨ ਹੋ ਗਏ ਸੰਧੂ ਸਾਹਿਬ ਨੂੰ।
10 ਹੀ ਦਿਨ ਤੇ 10 ਕਿਲੋ ਦੁੱਧ ਹਾਜ਼ਰ ਹੈ, ਠੀਕ ਆ। ਹਾਈਟ ਕੱਦ ਪੂਰੀ ਵੱਡੀ ਆ ਜੀ, ਠੀਕ ਆ। ਪਲੀ ਪੁਲੀ ਤੁਸੀਂ ਵੇਖ ਸਕਦੇ ਜੀ, ਵਜਨ ਵੁਜਨ ਪੂਰਾ।
19 21 ਸਾਈਡ ਰੱਖਦੀ ਬੇਮਲੂਮੀ ਜੀ, ਦੁੱਧ ਬਰਾਬਰ ਹੈ ਜੀ।
ਇੱਕ ਬਹਿਣੀ ਵਾਲੇ ਪਾਸੇ ਉਲਟ ਜੀ, ਠੀਕ ਆ।
ਹਾਂਜੀ ਹਾਂਜੀ, ਬਹਿਣੀ ਵਾਲੇ।
ਇੱਕ ਪਾਸੇ ਜਿਹੜੀ ਦੋਸਤੋ ਬਿਲਕੁਲ ਬਾਈ ਆਪਾਂ ਕਹਿ ਲਈਏ ਵੀ ਸਾਈਡ ਭੰਨਦੀ ਹੈ, ਠੀਕ ਹੈ ਜੀ।
19 21 ਦਾ ਫਰਕ ਹੈ ਜੀ।
ਤੇ ਫਿਰ ਧਾਰਾਂ ਧੂਰਾਂ ਦਾ ਕੋਈ ਫਰਕ ਤਾਂ ਨਹੀਂ ਗਾ?
ਨਾ ਜੀ ਨਾ, ਕਿਸੇ ਤਰ੍ਹਾਂ ਦਾ ਨਹੀਂ। ਆਹ ਕੱਟੀ ਆ ਜੀ ਸੰਧੂ ਸਾਹਿਬ ਦੀ।
ਲਓ ਜੀ, ਇਹਦੇ ਮਗਰ ਵੀ ਕੱਟੀ ਆ। ਵੇਰਵੇ ਸਹਿਤ ਦੋਸਤੋ ਦੱਸੀ ਜਾਂਦੇ ਵੀ ਤੀਜੇ ਨੰਬਰ ਤੇ ਜਿਹੜੀ ਆਪਾਂ ਤੁਹਾਨੂੰ ਇਹ ਮੱਝ ਦਿਖਾ ਰਹੇ ਹਾਂ, ਠੀਕ ਆ। ਲੈ ਆਓ ਜੀ ਮੋੜ ਕੇ। ਤੀਜੇ ਨੰਬਰ ਤੇ ਆ ਤੇ 10 ਦਿਨਾਂ ਦੀ ਸੂਈ ਆ, ਮਗਰ ਕੱਟੀ ਆ, ਠੀਕ ਹੈ ਜੀ। ਤੇ 10 ਕਿਲੋ ਦੁੱਧ ਬਿਲਕੁਲ ਜਿਹੜਾ ਕਿਸੇ ਵੀਰ ਨੇ ਚਵਾਈ ਕਰਨੀ ਆ, 10 ਕਿਲੋ ਦੁੱਧ ਹਾਜ਼ਰ ਆ। ਲਓ ਆਹ ਦਿਖਾਓ ਕੱਟੀ ਜੀ, ਆਹ ਦੇਖੋ, ਆਹ ਮਗਰ ਫੀਮੇਲ ਕਾਫ ਹੈ ਇਹਦੇ ਥੱਲੇ, ਠੀਕ ਹੈ ਜੀ। ਆਹ ਦੇਖੋ, ਲਿਆਓ ਜੀ ਤੋਰੋ। ਬਿਲਕੁਲ ਤਾਜ਼ੀਆਂ ਦੋਸਤੋ, ਪੰਜਾਂ ਪੰਜਾਂ ਸੱਤਾਂ ਸੱਤਾਂ ਦਿਨਾਂ ਦੇ ਘਰ ਦੇ ਵਿੱਚ ਆ, ਠੀਕ ਆ। ਕੋਈ 2 ਦਿਨ ਆ, ਕੋਈ 3 ਦਿਨ ਆ, ਕੋਈ ਕਿਸੇ ਦੀ 2 ਡੰਗ ਚਵਾਈ ਹੋਈ ਆ, ਕਿਸੇ ਦੀ 4 ਡੰਗ ਚਵਾਈ ਹੋਈ ਆ। ਇਸੇ ਤਰ੍ਹਾਂ ਪਸ਼ੂ ਜਿਹੜੇ ਤੁਹਾਨੂੰ ਨਾਰਮਲ ਇਸ ਘਰੋਂ ਮਿਲਦੇ ਆ, ਠੀਕ ਆ। ਤੇ ਇਹ ਜਿਹੜੀ ਝੋਟੀ ਆਪਾਂ ਤੁਹਾਨੂੰ ਦਿਖਾਤੀ, ਦੂਜਾ ਸੂਆ, ਠੀਕ ਆ। ਇਹਦਾ ਮੁੱਲ ਕੀ ਰਹੂ ਸੋਨੂੰ ਵੀਰ?
ਸੰਧੂ ਸਾਹਿਬ ਮੁੱਲ ਇਹਦਾ ਕਰਾ ਲਓ 85 ਕਰਾ ਲਓ, 82 ਕਰਾ ਲਓ, 80,000 ਚ 1000 ਛੋਟ ਹੈ ਜੀ।
ਆਹ 80 ਚੋਂ 1000 ਛੋਟ।
ਹਾਂਜੀ, ਹੋਰ 5-700 ਮਾਨਤਾਨ ਹੋ ਜੂਗਾ ਜੀ।
ਲਓ ਜੀ, ਇੱਕ
ਚਵਾਈ ਬਹੁਤ ਸੋਹਣੀ ਦੀ ਕਰਨ ਵਾਲੀ ਦੀ। ਹਾਂਜੀ, ਦੁੱਧ 10 ਕਿਲੋ ਤਿਆਰ ਹੈ ਇਸ ਟਾਈਮ ਹੈ ਥੱਲੇ।
1000 80,000 ਚ ਛੋਟ ਆ, ਠੀਕ ਹੈ ਜੀ।
ਹਾਂਜੀ,
ਲਓ ਜੀ, ਠੀਕ ਆ। ਤੇ ਅਗਲੀ ਮੱਝ ਆ ਗਈ ਚੌਥੇ ਨੰਬਰ ਤੇ, 4 ਨੰਬਰ ਤੇ, ਦੂਜਾ ਸੂਆ ਇਹ ਵੀ।
ਦੂਜਾ ਸੂਆ ਸੰਧੂ ਸਾਹਿਬ ਝੋਟੀ। ਹਾਂਜੀ, ਚੌਥਾ ਡੰਗ ਜਾਈ ਸੂਈ ਨੂੰ।
ਲਓ ਜੀ, ਠੀਕ ਆ ਜੀ, ਦੂਜਾ ਸੂਆ, ਚੌਥਾ ਡੰਗ, ਠੀਕ ਆ। ਮਗਰ ਬੱਚਾ ਇਹਦੇ, ਇਹਦੇ ਮਗਰ ਮੇਲ ਕਾਫ ਆ, ਠੀਕ ਆ ਜੀ।
ਹਾਂਜੀ, ਮਗਰ ਕੱਟਾ ਹੀ ਜਾਵੇ ਆ।
ਕੱਟਾ ਇਹਦੇ ਥੱਲੇ। ਤੇ ਦੁੱਧ ਕਿੰਨਾ ਹੁਣ ਆਪਾਂ ਚਵਾਵਾਂਗੇ ਬੋਲਾ ਜੀ?
ਦੁੱਧ 9 ਕਿਲੋ ਬੋਲਾ ਹੋ ਜੇ, 8 ਹੋ ਜੇ।
8-9 ਹੈਗਾ ਬੋਲਾ,
ਹਾਂ, ਬੋਲਾ ਜੀ, ਚਵਾਈ ਬਹੁਤ ਸੋਹਣੀ ਹੈ ਜੀ।
ਠੀਕ ਹੈ ਜੀ।
ਹਾਂਜੀ,
ਲਿਆਓ ਵੀਰ ਜੀ ਦਿਖਾਓ। 8 ਕਿਲੋ ਬੋਲਾ ਜਿਹੜਾ ਦੋਸਤੋ ਇਹਦੇ ਵੀ ਥੱਲੇ ਬਿਲਕੁਲ ਹਾਜ਼ਰ ਆ, ਠੀਕ ਆ। ਬਾਕੀ ਚਵਾਈ ਚੰਗੀ ਆ, ਥਣ ਥੁਣ ਦੀ ਵਿਰਲ ਵਿੱਥੀ ਚੰਗੀ ਆ। ਨਾਲ ਦੀ ਨਾਲ ਹੀ ਬੱਚਾ ਦਿਖਾਵਾਂਗੇ। ਆਹ ਮਗਰ ਕੱਟਾ ਜੀ। ਦਿਨ ਕਿੰਨੇ, 4 ਕੁ ਹੋ ਗਏ ਹੋਣੇ ਨਾ?
ਹਾਂ, ਚੌਥਾ ਡੰਗ ਹੀ ਆ ਸੂਈ ਨੂੰ।
ਚੌਥਾ।
ਹਾਂਜੀ।
ਲਓ ਜੀ, ਬਾਕੀ ਥਣ ਲੇਵੇ ਦੀ ਜਿਹੜੀ ਦੋਸਤੋ ਕੋਈ ਮੱਝ ਜਾਂ ਝੋਟੀ ਨਹੀਂ ਹੋਊਗੀ ਵੀ ਕੋਈ ਗਲਤ ਹੋਵੇ, ਠੀਕ ਆ। ਬਾਕੀ ਵੰਡ ਵੁੰਡ ਸੋਹਣੀ ਆ ਥਣਾਂ ਦੀ ਹਰ ਇੱਕ ਪਸ਼ੂ ਦੀ, ਤੇ ਤਸੱਲੀ ਤੁਸੀਂ ਕਰ ਲਿਓ। ਬਾਕੀ ਚਵਾਈ ਵਾਲੇ ਪਸ਼ੂ ਆ ਸਾਰੇ, ਠੀਕ ਆ। ਕਈ ਵਾਰ ਗੱਭਣ ਪਸ਼ੂ ਬਹੁਤ ਵੀਰ ਘੱਟ ਖਰੀਦ ਕੇ ਰਾਜੀ ਆ, ਸੂਏ ਸੂਏ ਪਸ਼ੂ ਮੋਸਟਲੀ ਵੀਰ ਖਰੀਦਦੇ ਆ, ਠੀਕ ਆ। ਤਾਂ ਜੋ ਦੋਸਤੋ ਚੁਬਾਈ ਵੀ ਪੂਰੀ ਕਰਕੇ ਵੀਰ ਦੇਖ ਲੈਂਦੇ ਆ, ਤਸੱਲੀ ਹੋ ਜਾਂਦੀ ਆ, ਠੀਕ ਆ ਜੀ। ਤੇ ਕਿਉਂਕਿ ਜੇਰ ਜੂਰ ਪੈਣੀ ਪ੍ਰੋਪਰ ਪੈਣੀ, ਕਈ ਵਾਰ ਕੋਈ 100 ਕਾਰਨ ਰਹਿ ਜਾਂਦੇ ਗੱਭਣ ਪਸ਼ੂ ਦੇ। ਇੱਥੇ ਸੂਏ ਸਵਾਏ ਪਸ਼ੂ ਆ, ਤਸੱਲੀ ਕਰ ਸਕਦੇ ਜੇ ਦੋ ਡੰਗ ਆਪਦੀ ਚੁਬਾਈ ਕਰਕੇ, ਠੀਕ ਆ। ਬਾਕੀ ਝੋਟੀ ਇਹ ਵੀ ਚੰਗੀ ਆ ਤੇ ਮਗਰ ਜਿਹੜਾ ਬੱਚਾ ਇੱਕ ਵਾਰੀ ਫਿਰ ਤੁਸੀਂ ਆਹ ਦੇਖ ਲਓ, ਠੀਕ ਆ। ਨਾੜੂ ਬੱਚੇ ਦੇ ਨਾਲ ਆ, ਚੌਥਾ ਦਿਨ ਅੱਜ।
ਠੀਕ ਆ ਸੋਨੂੰ ਬਾਈ, ਇਹ ਕਿੱਥੋਂ ਤੱਕ ਦੇ ਦੇਣੀ ਫਿਰ?
ਸੰਧੂ ਸਾਹਿਬ, ਮੁੱਲ 90 ਕਰਾ ਲਓ, 95 ਕਰਾ ਲਓ, ਇਹ 85,000 ਰੁਪਏ ਜੈਸਨ ਹੋਈ।
ਹਾਂਜੀ, 85 ਦੀ।
ਹਾਂਜੀ, 85,000 ਦੀ। 10 ਤੋਂ 12 ਕਿਲੋ ਦਊਗੀ, ਪਿਓਰ ਮੁਰ੍ਹਾ ਨਸਲ ਦੀ ਝੋਟੀ ਹੈ।
ਠੀਕ ਹੈ,
ਹਾਂ ਹਾਂ, ਆਹ ਤਾਂ ਫਿਰ ਕਰਮ ਵਾਲੇ ਇੱਕ ਤੋਹਫਾ ਹੀ ਲੈਣ ਦਾ ਜੀ, ਦੋ ਬੰਨੇ ਬਹਿ ਕੇ ਭਾਵੇਂ ਚੋਲੋ।
ਠੀਕ ਹੈ, 10 ਤੋਂ 12 ਕੱਢ ਜੂ ਹੈ। ਲਓ ਜੀ। ਅੱਛਾ
10-12 ਕਿਲੋ ਬੋਲਾ ਹੀ ਆ, ਦੋ ਬੰਨੇ ਬਹਿ ਕੇ ਚੋਵਾਂਗੇ ਇਹਨੂੰ।
ਅੱਛਾ,
ਹਾਂ, ਇੰਨੀ ਕਰਮ 15 ਕਿਲੋ ਦੁੱਧ ਦਊਗੀ ਇਹ ਵੱਡੀ ਮੱਝ।
15 ਕਿਲੋ ਮਿਲਕ ਕਪੈਸਿਟੀ ਵਾਲੀ ਇੱਕ ਤੁਹਾਨੂੰ ਹੋਰ ਦਿਖਾਉਣੇ ਆ ਦੋਸਤੋ। ਦੋਵਾਂ ਪਾਸੇ ਬਹਿ ਕੇ ਬਾਈ ਦਾ ਚਵਾਈ ਕਰਦੇ ਆ ਤੇ 10 11 ਕਿਲੋ ਜਿਹੜਾ 11 ਕਿਲੋ ਹੁਣ ਬੌਲਾ ਹੈ।
ਆਹ ਕੱਟੀ ਮਗਰ ਇਹਦੇ।
ਠੀਕ ਆ, ਮਗਰ ਕੱਟੀ ਇਹਦੇ, ਕੱਟੀ ਵੀ ਤੁਹਾਨੂੰ ਦਿਖਾਉਣੇ, ਕਾਫੀ ਜੰਮੀ ਪਲੀ ਮਗਰ ਕੱਟੀ ਵੀ ਕਾਫੀ ਆ। ਆਹ ਦਿਖਾਉਣੇ ਆ। ਮੱਝ ਵੱਡੀ ਆ ਦੋਸਤੋ, ਵੱਡੇ ਪੱਲੇ ਦੀ ਆ, ਹਾਈਟ ਕੱਦ ਪੂਰਾ ਵੱਡਾ। ਆਹ ਦੇਖੋ ਜਰਾ, ਆਹ ਦੇਖੋ, ਆਹ ਕਰੋ ਚੈੱਕ ਜੀ,
ਛੱਡ ਦੇ ਤੇ ਰਸਾ ਫੋੜ ਦੇ ਬਹਿ ਉਦੋਂ ਕਰਨੀ। ਹਾਂ ਸਭ ਜਿਹੜੀ ਗੱਲ ਕਹਾਂਗੇ ਉਹ ਨਿਕਲੂਗੀ।
ਆਹ ਲਓ ਜੀ।
ਪਹਿਲਾਂ
ਬਾਕੀ ਠੰਡੀ ਸੀਲ ਸਾਊ ਪੂਰੀ। ਲਓ ਜੀ, ਚਵਾਈ ਦੋਸਤੋ ਬੇਸ਼ੱਕ ਮਾਰਨਿੰਗ ਹੋਈ ਆ ਪਸ਼ੂਆਂ ਦੀ।
5 ਵਜੇ ਦੀ ਚੁਆਈ ਸੰਧੂ ਸਾਹਿਬ ਆਪਣੀ,
ਆਹ ਦੇਖੋ, ਠੀਕ ਆ ਜੀ, ਜਿੱਦਾਂ ਮਰਜ਼ੀ ਬਹਿ ਕੇ ਮੇਰਾ ਵੀਰ ਤਸੱਲੀ ਕਰੀ ਜਾਓ।
10-11 ਕਿਲੋ ਬੋਲਾ ਹੀ ਵਿਖਾ, ਜਿੱਥੇ ਮਰਜ਼ੀ ਧਾਰ ਕੇ ਰੱਸਾ ਫੜ ਕੇ ਚੋ ਲਓ ਜੀ।
ਠੀਕ ਆ, ਲਓ ਵੀ
ਕੱਟੀ ਮਗਰ ਜੀ, ਕੱਟੀ ਦਾ ਨਾਲੋਂ ਨਾਲ ਜੀ ਮਾੜਾ ਮੋਟਾ ਖਿੱਚਿਆ ਹੋਣਾ ਬੱਚੇ। ਹਾਂ ਲਓ ਜੀ, ਆ ਫੜੀ ਆਵੇ ਆ ਜੀ।
ਲਿਆਓ ਜੀ, ਕੱਟੀ ਇਹਦੇ ਮਗਰ ਕਿਹੜੀ ਆ? ਲਿਆਓ ਜੀ, ਇਹ ਮਗਰ ਕੱਟੀ ਹੈ। ਠੀਕ ਆ, ਤੇ ਬਿਲਕੁਲ 11 ਕਿਲੋ ਦੋਸਤੋ ਜਿਹੜਾ ਬੌਲਾ ਹਾਜ਼ਰ ਆ। ਠੀਕ ਆ, 15 ਕਿਲੋ ਦੀ ਚਵਾਈ ਰਹੂਗੀ ਇਸ ਮੱਝ ਦੀ। ਵੱਡੇ ਕੱਦ ਕਾਠ ਦੇ ਵਿੱਚ ਆ। ਬਾਡੀ weight ਦੀ ਗੱਲ ਕਰ ਲਈਏ ਤੇ ਪੂਰੀ ਪਲੀ ਆ।
ਗਾ ਲੰਮੀ ਚੋਂ ਲੰਮੀ ਮੋੜ
ਠੀਕ ਆ ਜੀ, ਭਾਰੀ ਵਜਨ ਲੋਡ ਵਾਲੀ ਆ ਪੂਰੀ। ਠੀਕ ਆ,
ਜਾਂਦ ਜਾਂਦ ਕਰ ਲਾ।
ਬਾਕੀ ਬੇਲ ਵੀ ਚੰਗੀ ਖਾਸ ਆ, ਸਪੈਸ਼ਲ। ਉਚਾਈ ਤਾਂ ਮੱਝ ਦੀ ਦੋਸਤੋ ਤੁਸੀਂ ਆਪ ਹੀ ਧਿਆਨ ਕੇ ਵੇਖੋਗੇ। ਠੀਕ ਆ, ਵੱਡੇ ਕੱਦ ਕਾਠ ਦੀ। ਸੋ ਫੇਸ ਕੁਆਲਿਟੀ, ਮੂੰਹ ਦਿਖਾ ਦਿਓ ਮਾੜਾ ਇਹਨੂੰ ਜੀ। ਆਹ ਦੇਖੋ, ਆਹ ਤੋਰ ਲਓ ਜੀ।
ਤਿੰਨ ਚਾਰ ਤਾਂ ਆਪਣੇ ਵੀ ਸੰਧੂ ਤੋਹਫੇ ਨੇ ਵੀ ਆਪਾਂ ਗਰੰਟੀ ਲਿਖ ਕੇ ਦੇ ਦਾਂਗੇ ਉਹਨਾਂ ਨੂੰ।
ਅੱਛਾ ਜੀ,
ਹਾਂ, ਜਿਵੇਂ ਅੱਗੇ ਵੱਡੀਆਂ ਮਹੀਂ ਸੀ ਆਪਣੇ ਕੋਲ ਉਹ ਚੀਜ਼ ਹੈ।
ਠੀਕ ਆ, ਠੀਕ ਆ।
ਚਲੋ ਚਲੋ।
ਸੋ ਮੱਝਾਂ ਜਿਹੜੀਆਂ ਦੋਸਤੋ ਪਿੱਛੇ ਵੀ ਤਿੰਨ ਚਾਰ ਆਪਾਂ ਜਿਹੜੀਆਂ ਦਿਖਾਈਆਂ ਸੀ, ਉਹ ਵੀ ਕਾਫੀ ਸਪੈਸ਼ਲ ਸੀਗੀਆਂ 15-15 ਕਿਲੋ ਵਾਲੀਆਂ, ਤੇ ਇਹ ਵੀ ਮੱਝ ਤਕਰੀਬਨ ਉਹਨਾਂ ਦੇ ਮੇਚ ਹਾਣ ਦੀ ਆ। ਤੇ ਥਣ ਚੱਡੇ ਦੀ ਵੇਖ ਸਕਦੇ ਤੁਸੀਂ।
ਤੇ ਠੰਡੀ ਇੰਨੀ ਕਰਮ ਵਾਲੀ ਭਾਵੇਂ ਹੁਣ ਬਹਿ ਜੇ ਦੁਬਾਰਾ ਨਹੀਂ।
ਠੀਕ ਆ, ਪੱਧਰ ਥਣ ਦੇਵੇ ਦੀ ਆ, ਵਿਖਾਲਾ ਸੋਹਣਾ, ਤੇ 11 ਲੀਟਰ ਅੱਜ ਘੱਟੋ ਘੱਟ ਬੌਲਾ ਹੀ ਆ। ਠੀਕ ਆ, ਤੇ ਸੋਨੂੰ ਵੀਰ ਕਿੱਥੋਂ ਕੁ ਤੱਕ ਫਿਰ ਇਹ ਭੈਣ ਭਰਾਵਾਂ ਨੂੰ ਦੇ ਦੇਣੀ ਹੈ ਮੱਝ?
ਸੰਧੂ ਸਾਹਿਬ, ਮੁੱਲ ਕਰਾ ਲਓ, ਇੱਕ ਦਸ ਕਰਾ ਲਓ, 95 ਕਰਾ ਲਓ, 92,000 ਰੁਪਏ ਦੀ।
ਆ 92 ਦੀ, ਹਾਂ ਨਾਲ ਹੀ ਗੱਲਬਾਤ ਆ।
ਹਾਂਜੀ, ਯੈਸ ਨੋ, 92,000। ਹਾਂਜੀ, 92,000।
ਤੇ ਬਾਕੀ ਇੱਕ ਗੱਲ ਵੀ ਹੈ ਮਿੱਠੀ ਹੈ ਨਾ, ਜਿਵੇਂ ਮਰਜ਼ੀ ਬਹਿ ਗਿਆ।
ਬਹੁਤ ਠੰਡੀ, ਭਾਵੇਂ ਦੁਬਾਰਾ ਬਹਿ ਜਾਓ,
ਵੇਖੋ, ਆ ਵੇਖੋ ਮਾੜਾ ਜਿਹਾ, ਆਹ ਵੇਖੋ।
ਭਾਵੇਂ 10 12 ਬੈਠੇ, ਬੱਚਾ ਛੱਡੋ ਜਾਂ ਨਾ ਛੱਡੋ।
ਅੱਛਾ ਲਓ, ਠੀਕ ਹੈ ਜੀ।
ਹਾਂਜੀ, ਇਹੋ ਜਿਹੀ ਕਰਮ ਵਾਲੀ।
ਤੇ ਸੋਨੂੰ ਵੀਰ 92 ਦੀ ਹਾਂ ਨਾ ਹੀ।
ਹਾਂਜੀ,
ਲਓ ਵੀ ਇੱਕ ਅਗਲੀ ਮੱਝ ਜਿਹੜੀ ਦੋਸਤੋ ਦਿਖਾਉਣੀ ਆ।
ਪਰਸੋਂ ਸਵੇਰ ਦੀ ਸੂਈ ਸੰਧੂ ਸਾਹਿਬ।
ਪਰਸੋਂ ਸਵੇਰ ਦੀ।
ਹਾਂਜੀ, ਕੱਟੀ ਮਗਰ ਇਹਦੇ।
ਮਗਰ ਇਹਦੇ ਵੀ ਕੱਟੀ ਆ, ਪਰਸੋਂ ਸਵੇਰ ਦੀ ਆ। ਸੂਆ ਹੋਊਗਾ
ਔਰ ਚੌਥਾ ਲਾ, ਤੀਜੇ ਲਾ ਲਓ, ਚੌਥੇ ਲਾ ਲਓ ਜੀ।
ਤੀਜਾ ਚੌਥਾ ਤੁਸੀਂ ਮੰਨ ਸਕਦੇ ਹੋ, ਤੀਜਾ ਮੰਨ ਲੈ ਕੋਈ ਵੀਰ, ਚੌਥਾ ਮੰਨ ਲੈ, ਠੀਕ ਆ ਜੀ।
ਹਾਂ, ਪੂਰੀ ਵਜਨ ਵਾਲੀ ਵੱਡੀ ਮੈਂ।
ਤੇ ਵੱਡੀ ਮੱਝ ਆ, ਨਿੱਗਰ ਆ, ਵਜਨ ਲੋਡ ਪੂਰਾ, ਬਾਕੀ ਫੇਸ ਕੁਆਲਿਟੀ ਵੇਖ ਸਕਦੇ ਹੋ, ਠੀਕ ਆ ਜੀ। ਸੋ ਵੱਡੀਆਂ ਮੱਝਾਂ ਜਿਹੜੀਆਂ ਦੋਸਤੋ ਬਹੁਤ ਘੱਟ ਮੱਝਾਂ ਏਡੇ ਸਰੀਰਕ ਢਾਂਚੇ ਵਾਲੀਆਂ ਮੱਝਾਂ ਕਿਤੇ ਕਿਤੇ ਨਜ਼ਰ ਆਉਂਦੀਆਂ, ਠੀਕ ਆ। ਹਾਈਟ ਕੱਦ ਕਾਫੀ ਵਧੀਆ, ਵੱਡਾ ਹਾਈਟ ਕੱਦ, ਤੇ ਪਰਸੋਂ ਦੀ ਸੂਈ ਆ, ਠੀਕ ਆ ਜੀ। ਤੇ ਆ ਲਓ ਜੀ,
ਸੰਧੂ ਸਾਹਿਬ ਕੱਟੀ ਨਾਲ ਆ ਬੱਚਾ ਜੀ ਨਾੜੂ ਦੇ ਨਾਲ, ਸਾਰੀਆਂ ਤਾਜ਼ੀਆਂ ਜਿੰਨੀਆਂ ਜੀ।
ਆਹ ਵੇਖੋ ਮਗਰ ਕੱਟੀ, ਤੇ ਮੱਝ ਹੈਗਾ ਬੌਲਾਂ ਦੇ ਥੱਲੇ ਵੀ 10 ਕਿਲੋ 11 ਲੀਟਰ।
9 ਮਿੰਟ ਤੁਸੀਂ ਆਪਾਂ ਥੋੜੀ ਸਾਫ ਨਹੀਂ ਨਾ ਕੀਤੀ ਸਭ ਝੂਠ ਮਾਰ ਕੇ ਨਹੀਂ ਡੰਗਰ ਕੋਈ ਵੀ ਆਪਾਂ ਦੇਣਾ, ਠੀਕ ਹੈ ਜੀ।
ਅੱਛਾ ਜੀ, ਸਹੀ ਹੈ, ਸਹੀ ਹੈ, ਠੀਕ ਹੈ ਜੀ।
ਹਾਂ,
9 ਲੀਟਰ
ਦੁੱਧ 14-15 ਕਿਲੋ ਮਾਲਕਾਂ ਦੀ ਕਿਆ ਕਹਿਣ ਤੇ ਆਈ, ਐਡੀ ਮੈਂ ਨੇ ਨਾ ਕੱਢਿਆ ਤੇ ਕਿਹੜੀ ਕੱਢੂਗੀ।
ਆ 9 ਲੀਟਰ ਜਿਹੜਾ ਦੋਸਤੋ ਬੌਲਾ ਅੱਜ ਕਾਊਂਟ ਕਰ ਲਓ ਤੁਸੀਂ, ਪਰਸੋਂ ਦੀ ਸੂਈ ਆ, ਅੱਜ ਤੀਜਾ ਦਿਨ ਹੈ, ਠੀਕ ਆ। ਤੇ ਬਿਲਕੁਲ ਪਤਲੇ ਪਿੰਡੇ ਦੀ ਆ, ਤੇ ਥਣ ਥੁਣ ਤੁਹਾਨੂੰ ਵਿਖਾਉਣੇ ਆ, ਸਾਈਜ਼ ਵਿਖਾਉਣੇ ਆ, ਥਣ ਦੀ ਲੰਬਾਈ ਵੇਖੋ। ਆਹ ਲਓ ਜੀ, ਆ ਇੱਥੇ ਖਿਲਾ ਰਹੇ ਹੋ ਮਾੜਾ ਜਿਹਾ, ਆਹ ਲਓ ਜੀ,
ਮੜੇ ਮੂੰਹ
ਆਹ ਲਓ, ਕੋਈ ਗੱਲ ਨਹੀਂ, ਆਹ ਲਓ, ਠੀਕ ਹੈ ਜੀ। ਆਹ ਵੇਖੋ ਮੂੰਹ ਮੱਥਾ, ਠੀਕ ਹੈ, ਠੀਕ ਹੈ ਜੀ। ਬਾਕੀ ਵੰਡ ਵੁੰਡ ਬਹੁਤ ਚੰਗੀ ਆ। ਸਪੇਸ ਵਿੱਚ ਦੋਸਤੋ ਤੁਸੀਂ ਦੇਖ ਰਹੇ ਹੋ ਕਾਫੀ ਵਧੀਆ ਸਪੇਸ ਆ ਥਣਾਂ ਦੀ ਆਪਸੀ, ਠੀਕ ਹੈ ਜੀ। ਕੋਈ ਪਸ਼ੂ ਦੋਸਤੋ ਵੀ ਇਹ ਨਹੀਂ ਹੈਗਾ ਵੀ ਕੋਈ ਕਿਸੇ ਤਰ੍ਹਾਂ ਦਾ, ਕਿਸੇ ਤਰ੍ਹਾਂ ਦਾ, ਬਾਕੀ ਥਣ ਲੇਵੇ ਨੂੰ ਕਾਫੀ ਪਹਿਲ ਹੁੰਦੀ ਹੈ, ਠੀਕ ਹੈ।
ਸੰਧੂ ਸਾਹਿਬ ਆਹ ਲਿੱਸਾ ਡੰਗਰ, ਗਲਿਆ ਡੰਗਰ ਨਹੀਂ ਲੈਣਾ, ਲਾਂਬੇ ਵਾਲਾ ਡੰਗਰ ਨਹੀਂ ਲੈਣਾ।
ਥਣ ਲੇਵੇ ਦੀ ਵੀ ਸਾਰੀ ਇੱਕ ਨੂੰ ਵੇਖ ਦੂਜਾ ਭੁੱਲ ਜਾਂਦਾ ਥਣ ਲੇਵੇ ਨੂੰ।
ਹਾਂਜੀ, ਆਪਾਂ ਗਲਿਆ ਡੰਗਰ ਲੈ ਕੇ ਖੁਸ਼ ਨਹੀਂ ਲਾਂਬੇ ਵਾਲਾ।
ਹਾਂ ਬਿਲਕੁਲ। ਤੇ ਸੋਨੂੰ ਬਾਈ ਕਿੱਥੋਂ ਤੱਕ ਇਹਦਾ ਮੁੱਲ ਕਰਦੇ ਫਿਰ ਲੈਣ ਦੇਣ?
ਹਾਂ, ਲਾਂਬੇ ਵਾਲਾ ਸੰਧੂ ਸਾਹਿਬ ਮੁੱਲ ਇੱਕ ਰਾਤ ਕਰਾ ਲਓ 15 ਕਰੋੜ, ਮੈਂ ਤੇ ਲੱਖ ਦੀ ਵਿਕ ਜਣੀ, ਇਹ 95 ਚ ਮਾਨਤਾਨ ਕਰ ਦਿਆਂਗੇ ਵੀਰਾਂ ਨੂੰ।
ਹਾਂ, 95 ਚੋਂ, ਠੀਕ ਹੈ ਜੀ।
ਹਾਂਜੀ ਹਾਂਜੀ,
ਲਓ ਜੀ 95,000 ਚੋਂ ਬਾਈ ਸੋਨੂੰ ਆਂਦਾ ਵੀ ਮਾਨਦਾਨ ਕਰ ਦਾਂਗੇ, ਠੀਕ ਆ। ਤੇ ਚਵਾ ਜਿਹੜਾ ਦੋਸਤੋ ਇਹਨੂੰ ਵੀ ਕਾਫੀ ਚੰਗਾ ਲੱਗਾ, ਠੀਕ ਆ।
ਮੈਂ ਕਿਹਾ ਅੰਤ ਬੰਨਾ ਹੀ ਨਹੀਂ ਚਵਾ ਦੇਣਾ।
ਚਵਾ ਇਹਦਾ ਵੀ ਚੰਗਾ ਖਾਸ ਆ, ਤੇ ਬਾਕੀ ਚਵਾਈ ਤੁਸੀਂ ਵੀ ਕਰਕੇ ਵੇਖ ਲਿਓ, ਦੁੱਧ ਚੰਗਾ ਵਧੀਆ ਦੁੱਧ ਪਾ ਦੂਗੀ, ਵੱਡੀਆਂ ਮੱਝਾਂ ਹੈ, ਠੀਕ ਹੈ। ਤੇ ਇੱਕ ਆਹ ਆ ਗਈ ਆਪਣੇ ਕੋਲ,
ਹਾਂਜੀ ਸੰਧੂ ਸਾਹਿਬ, ਕੱਟਾ ਮਗਰ, ਚੌਥਾ ਡੰਗ ਇਹਨੂੰ ਵੀ ਸੂਈ ਨੂੰ, ਦੂਜਾ ਸੂਆ ਝੋਟੀ, ਪੂਰੀ ਵੱਡੀ ਕੱਦ ਕਾਠ ਵਾਲੀ,
ਠੀਕ ਆ, ਮਗਰ ਕਟਾ ਤੇ ਸੂਆ ਦੂਜਾ, ਠੀਕ ਆ। ਹਾਈਟ ਦੋਸਤੋ ਤਿੰਨ ਮੱਝਾਂ ਜਿਹੜੀਆਂ ਤੁਹਾਨੂੰ ਆਪਾਂ ਲਾਸਟ ਤੇ ਦਿਖਾਈਆਂ ਨੇ ਨਾ ਇਹ ਲਾਈਨ 'ਚ।
13-14 ਕਿਲੋ ਦੁੱਧ ਦੇਣ ਵਾਲੀ ਆ। ਬੱਚੇ ਦਾ ਨਾੜੂ ਸੰਧੂ ਸਾਹਿਬ ਖਾਇਆ ਜੀ ਨਾਲ, ਹਾਂਜੀ, ਮਗਰ ਕੱਟੀ ਜਾਂਦੇ ਰੀਵੇ ਅੱਜ ਕਾਫੀਆਂ ਮਗਰ ਕੱਟੀਆਂ ਕਰਨ ਵਾਲੀਆਂ,
ਲਿਆਓ ਜੀ, ਬੱਚਾ ਮਗਰ ਕੱਟੀ ਆ, ਆਹ ਵੇਖੋ ਜੀ, ਠੀਕ ਆ। ਆਹ ਮਗਰ ਕੱਟੀ ਆ। ਵੱਡੀਆਂ ਮੱਝਾਂ ਦੋਸਤੋ ਸ਼ੌਂਕੀ ਵੀਰ ਜਿਹੜਾ ਖਰੀਦੂਗਾ ਮਗਰ ਵੀ ਕੱਟੀਆਂ ਨੇ, ਠੀਕ ਆ ਜੀ। ਤੇ ਦੁੱਧ ਵੀ ਚੰਗੇ ਸਪੈਸ਼ਲ ਦੁੱਧ ਵਾਲੀਆਂ ਨੇ ਬਾਕੀ।
ਇਹ 15-15 ਕਿਲੋ ਵਾਲੀਆਂ ਸੰਧੂ ਸਾਹਿਬ ਤਿੰਨੇ ਮਈ ਕੱਢੀਆਂ।
ਲਓ ਬਈ ਆਹ ਦੇਖੋ
ਪਹਿਲੇ ਇੱਧਰ ਮੈਂ
ਸੋਨੂੰ ਭਾਈ, ਸੂਆ ਇਹ ਦੂਜਾ ਹੀ ਹੋਊਗਾ।
ਹਾਂਜੀ, ਦੂਜਾ ਸੰਧੂ ਸਾਹਿਬ।
ਹਾਂ, ਹਾਈਟ ਕੱਦ ਦੀਆਂ ਜਿਹੜੀਆਂ ਦੋਸਤੋ ਬਿਲਕੁਲ ਜ਼ਿਕਰ ਕਰਨਾ ਬਣਦਾ ਵੀ ਹਾਈਟ ਕੱਦ ਦੀਆਂ ਪੂਰੀਆਂ ਸਪੈਸ਼ਲ ਨੇ, ਠੀਕ ਆ। ਸੋ ਵੱਡੀ ਹਾਈਟ ਦੀਆਂ ਵੀ ਦੂਰੋਂ ਨੇੜਿਓਂ ਕੋਈ ਵੀਰ ਆਊਗਾ ਇੱਥੇ ਤੁਸੀਂ ਪੈਸੇ ਲਾਉਣੇ ਆ, ਠੀਕ ਆ ਜੀ। ਤੇ ਇੱਥੇ ਇਹ ਨਹੀਂ ਮਹਿਸੂਸ ਹੋਊਗਾ ਵੀ ਕੋਈ ਛੋਟੀ ਜਿਹੀ ਮੱਝ ਲੈ ਕੇ ਚੱਲੇ ਆ। ਜਿਹੜੀਆਂ ਆਪਾਂ ਤੁਹਾਨੂੰ ਲਾਸਟ ਤੇ ਤਿੰਨ ਚਾਰ ਹੁਣ ਦਿਖਾ ਰਹੇ ਆ, ਵੱਡੇ ਕੱਦ ਬੁੱਤ ਵਾਲੀਆਂ ਨੇ, ਠੀਕ ਆ ਜੀ। ਆਹ ਲਓ, ਆਹ ਬਾਕੀ ਚਵਾ ਚਵੂ ਬਰਾਬਰੂ ਮੈਨੂੰ ਲੱਗਣ ਡਿਆ ਵੀ ਉਹ ਕਾਫੀ ਕਮਾਲ ਦੇ ਹੋਊਗਾ ਹੈ।
ਸੰਧੂ ਸਾਹਿਬ ਮਾੜਾ ਗੱਲਾਂ ਗਾਂਹ ਦੀਆਂ ਹੀ ਚਵਾਈ ਦਾ ਆਪਾਂ ਸੰਧੂ ਸਾਹਿਬ ਇੰਨਾ ਮਾਲ ਵੇਚ ਲਿਆ, ਚਵਾਈ ਤੋਂ ਮੈਂ ਨਹੀਂ ਆਪਾਂ ਮਾੜੀ ਲੈ।
ਆਹ ਬਸ ਬਸ।
ਹਾਂ, ਕਿਸੇ ਵੀਰ ਦਾ ਲਾਮਾ ਨਾ ਹੋਵੇ ਆਪਾਂ ਨੂੰ ਕਿਸੇ।
ਤੇ ਕੀ ਸੋਨੂੰ ਬਾਈ, ਕੀ ਕਿੱਥੋਂ ਤੱਕ ਦੇ ਦੇਣਾ?
ਮੁੱਲ ਸੰਧੂ ਸਾਹਿਬ ਇਹ ਸਵਾ ਕਰਾ ਲਓ, 15 ਕਰਾ ਲਓ, ਇੱਕ ਪੰਜ ਦੀ ਦੇਣੀ ਆਪਾਂ।
ਆਹ ਇੱਕ ਪੰਜ ਦੀ।
ਹਾਂ ਹਾਂਜੀ, ਹਾਂ ਨਾ, 15 ਕਿਲੋ ਦੀਆਂ ਮਾਲਕ ਤਿੰਨੇ ਨਹੀਂ।
ਹਾਂ ਨਾ ਹੈ।
ਹਾਂਜੀ ਹਾਂ।
ਲਓ ਜੀ, 15-15 ਲੀਟਰ ਦੀਆਂ ਵੀਰਾਂ ਤਾਂ ਮਾਲਕ ਨੇ। ਬਾਕੀ ਖਲੋਣੀ ਵੇਖ ਸਕਦੇ ਜੇ ਮੱਝਾਂ ਦੀ ਤੁਸੀਂ, ਬਾਕੀ ਪੂਰਾ ਸਰੀਰਕ ਢਾਂਚਾ ਵੇਖ ਲਿਆ, ਮਗਰ ਵੀ ਕੱਟੀਆਂ ਨੇ ਮੱਝਾਂ ਵੱਡੀਆਂ ਜਿੰਨੀਆਂ ਵੀ ਦੋਸਤੋ ਤੁਹਾਨੂੰ ਦਿਖਾਈਆਂ ਨੇ ਹੁਣ, ਇਹ ਸਾਰੀਆਂ ਮਗਰ ਕੱਟੀਆਂ ਨੇ, ਦੋ ਤਿੰਨਾਂ ਮਗਰ ਜਿਹੜੀਆਂ ਲਾਸਟ ਤੇ ਆ ਦਿਖਾਈਆਂ ਹੁਣ ਤੁਹਾਨੂੰ। ਹੋਰ ਵੀ ਤੁਹਾਨੂੰ ਪਸ਼ੂ ਦਿਖਾਉਣੇ ਆ। ਤੇ 1,05,000 ਦੀ ਜਿਹੜੀ ਆ ਜੈਸ ਨੂੰ ਆ, ਠੀਕ ਹੈ ਜੀ।
9 ਨੰਬਰ ਤੇ ਸੰਧੂ ਸਾਹਿਬ,
ਆਹ ਦੇਖੋ ਥਣ, ਠੀਕ ਹੈ ਜੀ, ਤੇ ਪੂਰੀਆਂ ਕਰਮਾਂ ਵਾਲੀਆਂ ਪੰਡਾਂ ਪਾਈ ਖੜੀਆਂ ਨੇ ਤੇ ਤਸੱਲੀ ਹੋ ਜੂਗੀ ਤੁਹਾਡੀ। ਆਹ ਅਗਲੀ ਮੱਝ ਆ ਗਈ ਆਪਣੇ ਕੋਲ, ਚੌਥਾ ਡੰਗ ਆ।
ਨੌਵੇਂ ਨੰਬਰ ਤੇ ਚੌਥਾ ਡੰਗ ਇਹਨੂੰ ਸੂਈ ਨੂੰ। ਹਾਂ ਸੰਧੂ ਸਾਹਿਬ, ਤਾਜੀ ਮੈਂ ਲੈ ਕੇ ਖੁਸ਼ ਹਾਂ, ਜਾਂ ਬੱਚਾ ਰੱਖਦੀ ਜਾਂ ਬਸ ਇੱਕ ਦੋ ਦਿਨਾਂ ਦੀ।
ਹਾਂ ਠੀਕ ਹੈ ਜੀ। ਵੀ ਪਸ਼ੂ ਇਹਦੇ ਮਗਰ ਵੀ ਕੱਟਾ ਜੀ, ਇਹਦੇ ਮਗਰ ਮੇਲ ਕਾਫ ਆ, ਠੀਕ ਹੈ ਜੀ।
ਹਾਂ, ਬਾਹਲੀ ਕੱਚੀ ਮੈਂ ਲੈਣੀ ਨਹੀਂ ਸੰਧੂ ਸਾਹਿਬ। ਇਹਦੇ ਬਾਅਦ ਕਟਾ ਜੀ।
ਤੇ ਹਾਈਟ ਕੱਦ ਇਹ ਵੀ ਕਾਫੀ ਸੋਹਣਾ, ਤੇ 12 ਲੀਟਰ ਵੀਰਾਂ ਦਾ ਵੀ ਤਸੱਲੀ ਵਾਲਾ ਦੁੱਧ ਹੋਊਗਾ, 12 ਲੀਟਰ, ਠੀਕ ਹੈ ਜੀ।
12-13 ਕਿਲੋ ਦੁੱਧ ਹੋਵੇ ਜੀ, ਗਰੰਟਡ ਹੈ ਜੀ।
ਹੁਣ ਫਿਲਹਾਲ ਇਹ ਵੀ ਬੌਲੇ ਤੇ ਹੋਊਗੀ। ਸੋ ਪੂਰੀ ਗੱਲਬਾਤ ਆਪਾਂ ਵੀਰ ਸੋਨੂੰ ਤੋਂ ਕਰ ਲਾਂਗੇ। ਇੱਕ ਵਾਰੀ ਤੁਸੀਂ ਜਿਹੜੀ ਮੱਝ ਆ ਦੋਸਤੋ ਦੇਖ ਕੇ ਚੈੱਕ ਕਰੋ, ਠੀਕ ਹੈ। ਸਿੰਗਾਂ ਦੀ ਬਣਤਰ ਤੁਹਾਨੂੰ ਬਿਲਕੁਲ ਵਿੱਚ ਮਹਿਸੂਸ ਆ ਵੀ ਖੁੱਲੇ ਸਿੰਗ ਆ, ਠੀਕ ਹੈ, ਸਿੰਗ ਖੁੱਲੇ ਆ, ਪਰ ਸਰੀਰਕ ਢਾਂਚਾ ਵੱਡਾ, ਬਾਡੀ ਬਣਤਰ ਦੇ ਨਾਲ ਪੂਰੇ ਫੱਬਦੇ ਆ। ਤੇ ਆਹ ਥਣ ਨੇ ਵੇਖੋ ਜੀ।
ਸੰਧੂ ਸਾਹਿਬ ਪੂਰੀ ਵੱਡੀ ਕਰਦਾ ਆ, ਕੱਟੀ ਜੇ ਮਗਰ ਜੀ।
ਆਹ ਇਹ ਤਾਂ ਮਗਰ ਕੱਟੀ, ਠੀਕ ਹੈ ਜੀ।
ਹਾਂਜੀ, ਆ ਕੱਟੀ ਹੈ।
ਆਹ ਲਓ, ਬੌਲਾ ਕਿੰਨਾ ਦੱਸਿਆ ਸੋਨੂੰ ਬਾਈ?
9 ਕਿਲੋ ਤਿਆਰ ਹੈ, ਹਾਜ਼ਰ ਹੈਗਾ 10, ਪਰ ਆਪਾਂ 9 ਦੱਸਣਾ ਵੀਰਾਂ ਨੂੰ।
ਠੀਕ ਹੈ ਜੀ।
ਹਾਂ, ਕੋਈ ਉਂਝ ਵੀ ਮੰਗਾ ਸਕਦਾ, ਫੁੱਲ ਗਰੰਟੀ ਹੋਊਗੀ ਪਿੱਛੇ ਦੀ ਥਣਾਂ ਦੀ ਆਪਣੀ। ਮੁੱਲ 82 ਕਰਾ ਲਓ, 80 ਕਰਾ ਲਓ, 76,000 ਰੁਪਏ ਦੀ ਉਹਦੇ ਚ ਮਾਨਦਾਨ ਕਰ।
ਆਹ 76 ਦੀ।
ਹਾਂ, 76,000 ਰੁਪਏ ਦੀ। ਹਾਂਜੀ
ਲਓ ਜੀ, 76,000 ਦੀ ਦੋਸਤੋ ਜਿਹੜੀ ਲੈ ਤੇ ਆ, ਠੀਕ ਆ। ਤੇ ਮੱਝ ਵੱਡੀ ਆ, ਪਸ਼ੂ ਜਿਹੜਾ ਵੱਡਾ ਦੋਸਤੋ ਵੱਡਾ ਕਿਹਾ ਜਾਊਗਾ, ਠੀਕ ਆ ਜੀ। ਜਿਹੜੀ ਦਰਮਿਆਨੀ ਆ ਉਹ ਦਰਮਿਆਨੀ ਹਾਈਟ ਕਹੀ ਜਾਊਗੀ, ਠੀਕ ਆ। ਤੇ ਫੁੱਲ ਮੱਝਾਂ ਵੈਸੇ ਅੱਜ ਸਾਰੀਆਂ ਵੱਡੀਆਂ ਨੇ, ਵੀ ਕੋਈ ਛੋਟੀ ਮੱਝ ਨਹੀਂ ਹੈਗੀ ਗੀ, ਵੀ ਸਾਰੀਆਂ ਇੱਕੋ ਜਿਹੀਆਂ ਮੱਝਾਂ ਨੇ ਜਿਹੜੀਆਂ ਆਪਾਂ ਨਾਰਮਲ ਵੱਡੇ ਸਾਈਜ਼ ਵਿੱਚ ਮੱਝਾਂ ਦੇਖਦੇ ਹਾਂ।
ਹਾਂਜੀ, ਸਾਰੀਆਂ ਵੱਡੀਆਂ ਵਿੱਚ।
ਆਹ ਲਓ, ਠੀਕ ਆ। ਤੇ 76 ਦੀ ਹੋਊ, ਠੀਕ ਹੈ ਜੀ।
ਹਾਂਜੀ, 76,000 ਰੁਪਏ ਦੀ।
ਤੇ ਇਸ ਤੋਂ ਬਾਅਦ ਸੋਨੂੰ ਬਾਈ ਹੋਰ, ਠੀਕ ਆ। ਅੱਛਾ ਸੋਨੂੰ ਬਾਈ, ਇਸ ਝੋਟੀ ਦੀ ਕੀ ਡਿਟੇਲ ਆ?
ਸੰਧੂ ਸਾਹਿਬ ਦੂਜਾ ਸੂਆ, 9-10 ਕਿਲੋ ਦੁੱਧ, 10-12 ਦਿਨ ਹੋ ਗਏ ਸੂਈ।
ਆਹ
ਆਹ ਬੱਚਾ ਜੀ, ਹਾਂ ਮਗਰ ਕੱਟੀ ਹੈ ਜੀ।
10-12 ਦਿਨ, ਮਗਰ ਕੱਟੀ, ਮਗਰ ਕੱਟੀ ਹੈ, 10-12 ਦਿਨਾਂ ਦੀ ਸੂਈ ਹੈ ਦੋਸਤੋ, ਠੀਕ ਆ। ਆਹ ਲਓ ਜੀ, 10-12 ਦਿਨਾਂ ਦੀ ਸੂਈ ਦੋਸਤੋ, ਦੂਜਾ ਸੂਆ, ਮਗਰ ਕੱਟੀ ਹੈ।
ਦਵਾਈ ਬਹੁਤ ਸੋਹਣੀ, ਸੀਲ ਠੰਡੀ ਪੂਰੀ ਹੈ ਜੀ।
9 ਕਿਲੋ ਹੁਣ ਬਿਲਕੁਲ ਹੈਗਾ ਚਵਾ,
ਹਾਂ, ਮੈਂ ਕਿਹਾ ਤੋਲ ਕੇ ਲੈ ਜੇ ਕੋਈ ਵੀਰ।
ਠੀਕ ਆ ਜੀ। 9 ਕਿਲੋ ਦੁੱਧ ਜਿਹੜਾ ਦੋਸਤੋ ਬਿਲਕੁਲ ਵੀਰਾਂ ਦਾ ਵੀ ਤੋਲ ਕੇ ਲੈ ਜਾਓ, ਠੀਕ ਆ। ਆਹ ਦੇਖੋ ਥਣ ਚੱਡਾ, ਲਓ ਜੀ, ਆਹ ਮਗਰ ਬੱਚਾ, ਠੀਕ ਹੈ ਜੀ, ਆਹ ਕੱਟੀ ਆ ਥੱਲੇ, ਫੀਮੇਲ ਕਾਫ।
ਸੰਧੂ ਸਾਹਿਬ, ਮੁੱਲ ਕਰਾ ਲਓ 82 ਕਰਾ ਲਓ ਤੇ 77,000 ਦੀ ਹੈ ਜੀ।
ਆਹ 77 ਦੀ।
ਹਾਂਜੀ, 77,000 ਦੀ ਹੈ, 9 ਕਿਲੋ ਤਿਆਰ ਹੈ ਇਸ ਟਾਈਮ।
ਠੀਕ ਹੈ। ਜੋ ਆਪ ਸਮਾ ਚੰਗਾ।
ਵਧੀਆ, ਇੱਕ ਨੰਬਰ, ਸੀਲ ਠੰਡੀ ਪੂਰੀ ਆ ਜੀ। ਹਾਂਜੀ, ਆਪਣੀ ਨਹੀਂ, ਵੀਰ ਦੀ ਆਪਣੇ ਨਹੀਂ, ਉਹਨੇ ਵੇਚਣੀ ਘਰੋਂ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਉਹਨੇ।
ਆਹ ਲਓ ਜੀ, ਠੀਕ ਹੈ ਜੀ।
ਹਾਂਜੀ
ਤੇ 9 ਕਿਲੋ ਦੋਸਤੋ ਧਾਰਾਂ ਬਿਲਕੁਲ ਹਾਜ਼ਰ ਨੇ। ਠੀਕ ਆ, 10, 11, 12 ਦਿਨਾਂ ਦਾ ਕੋਈ ਸੂਆ ਲਾ ਸਕਦਾ, ਠੀਕ ਆ ਜੀ।
ਹਾਂਜੀ, ਆਹ ਬੱਚਾ ਜੀ।
ਤੇ ਮਗਰ ਕੱਟੀ ਆ, ਠੀਕ ਆ। ਆਪ ਵੀ ਦੋਸਤੋ ਬਹੁਤ ਵਧੀਆ ਚੰਗੀ ਸ਼ੌਕੀਨ ਆ। ਵੇਖੋ ਸਿੰਗਾਂ ਸੁੰਗਾਂ ਦੀ ਬਣਤਰ ਕਾਫੀ ਸੋਹਣੀ ਆ ਲਓ। ਹਾਂਜੀ ਸੋਨੂੰ ਵੀਰੇ, ਇੱਕ ਸੰਪਰਕ ਨੰਬਰ ਆਪਣੇ ਜ਼ਰੂਰ ਦਈਏ।
99 150 16203, 98559 17707, ਤਹਿਸੀਲ ਧਰਮਕੋਟ, ਜ਼ਿਲ੍ਹਾ ਮੋਗਾ।
ਅੱਛਾ ਜੀ। ਆਹ ਆਹ
ਹਾਂਜੀ, ਪਿੰਡ ਚੋਟੀਆਂ।
ਬਿਲਕੁਲ।
ਹਾਂ, ਮਹੂ ਇੱਥੋਂ 15-16 ਕਿਲੋਮੀਟਰ, ਸ਼ਾਹਬੋਕਰ 5-6 ਕਿਲੋਮੀਟਰ, ਲੋਹੀਆਂ ਵੀ ਇੱਥੋਂ 10-12 ਕਿਲੋਮੀਟਰ ਆਈ ਆ।
ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ, ਠੀਕ ਹੈ ਵੀਰ ਜੀ। ਇੱਕ ਚੋਟੀਆਂ ਜੀਰੇ ਕੋਲ, ਤਲਵੰਡੀ ਕੋਲ, ਉਹ ਨਹੀਂ ਵੀਰ ਜੀ, ਇਹ ਇੱਧਰ ਜਿਹੜੀ ਸ਼ਾਹਬੋਕਰ, ਹਾਂ, ਸ਼ਾਹਬੋਕਰ ਦੇ ਕੋਲ, ਹਾਂ, ਫਤਿਹਗੜ੍ਹ ਪੰਜਤੂਰ ਦੇ ਕੋਲ।
ਸ਼ਾਹ ਬੁਕਰ, ਬਿਲਕੁਲ, ਫਤਿਹਗੜ੍ਹ ਪੰਜਤੂਰ ਦੇ ਕੋਲ। ਲਓ ਵੀ ਦੋਸਤੋ, ਇਹ ਵੀਰ ਸੋਨੂੰ ਦਾ ਅੱਜ ਮਾਲ ਤੁਹਾਨੂੰ ਦਿਖਾਤਾ ਤੇ ਪਸ਼ੂ ਵਪਾਰ ਦਾ ਕੰਮ ਆ ਵੀਰ ਦਾ। ਪਸ਼ੂ ਤੁਹਾਨੂੰ ਦਿਖਾਤੇ, 9 ਨਗ ਦਿਖਾਤੇ, ਸਾਰੇ ਸੂਏ ਸਵਾਏ ਵੀ ਪੰਜਾਂ ਚੌਂ ਮੱਝਾਂ ਝੋਟੀਆਂ ਮਗਰ ਕੱਟੀਆਂ ਸੀਗੀਆਂ, ਪੰਜਾਂ ਚੌਂ ਮਗਰ ਜਿਹੜੇ ਦੋਸਤੋ ਮੇਲ ਕਾਫ ਸੀਗੇ। ਸੋ ਪੂਰੀ ਡਿਟੇਲ ਜਿਹੜੀ ਆਪਾਂ ਵੀਰ ਤੋਂ ਲੈ ਕੇ ਆਪਾਂ ਤੁਹਾਡੇ ਨਾਲ ਸਾਂਝੀ ਕਰਤੀ ਆ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।